ਗੋਲ ਨਹੀਂ ਹੁੰਦੇ, ਹੱਡੀਆਂ ਕੱਢ ਜਾਂਦੇ ਆ ਹਨਾ, ਸੁਸਤ ਹੋ ਕੇ ਬੈਠੇ ਰਹਿੰਦੇ ਆ। ਤੇ ਹੁਣ ਆਪਾਂ ਰਹਿ ਜਾਊਗਾ ਹਨਾ, ਉਹਦੀ ਆ ਤੁਸੀਂ ਗੋਲੀ ਬਣਾ ਕੇ ਕਬੂਤਰ ਨੂੰ ਦੇ ਸਕਦੇ ਹੋ, ਠੀਕ ਆ। ਦੇ ਕੇ ਤੇ ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਮੇਰੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਬਾਈ ਅੱਜ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਲਾ ਲਓ, ਇੰਪੋਰਟੈਂਟ ਲਾ ਲਓ, ਠੀਕ ਹੈ। ਕਈ ਭਰਾਵਾਂ ਦੇ ਨਾ ਮੈਨੂੰ ਮੈਸੇਜ ਆਈ ਜਾਂਦੇ ਸੀ, ਸੋ ਤਾਂ ਕਰਕੇ ਮੈਨੂੰ ਵੀਡੀਓ ਅੱਜ ਰਾਤ ਨੂੰ ਹੀ ਬਣਾਉਣੀ ਪਈ ਬਾਈ। ਸੋ ਕੁਆਲਿਟੀ ਕੰਨੀ ਥੋੜ੍ਹਾ ਜਿਹਾ ਮਾਫੀ ਹੈ, ਕਿਉਂਕਿ ਕੈਮਰਾ ਥੋੜ੍ਹਾ ਜਿਹਾ ਦਿੱਕਤ ਦੇਣ ਲੱਗ ਰਿਹਾ, ਤਾਂ ਕਰਕੇ ਅਤੇ ਥੋੜ੍ਹੀ ਜਿਹੀ ਕੁਆਲਿਟੀ ਦਾ ਜੇ ਹੋਇਆ ਕੁਛ ਤਾਂ ਐਡਜਸਟ ਕਰਿਓ ਭਰਾ ਬਣ ਕੇ। ਸੋ ਅੱਜ ਵਾਲੀ ਵੀਡੀਓ ਆ ਜਿਹੜੀ ਬਈ ਵੀ ਬਾਜੀ ਵਾਲੇ ਕਬੂਤਰ ਹੈ, ਕਿਉਂ ਜੇ ਕਬੂਤਰ ਬਈ ਤੰਦਰੁਸਤ ਹੋਊਗਾ ਫੇਰ ਹੀ ਗਾਹਾਂ ਆਪਾਂ ਬਾਜੀ ਛੱਡ ਸਕਾਂਗੇ ਬਈ, ਫੇਰ ਹੀ ਉਹ ਜਿੱਤ ਸਕੂਗਾ, ਫੇਰ ਹੀ ਘਰੇ ਉੱਡ ਸਕੂਗਾ, ਠੀਕ ਹੈ। ਜੇ ਕਬੂਤਰ ਹੀ ਨਾ ਤੰਦਰੁਸਤ ਹੋਊਗਾ ਬਾਈ ਫਿਰ ਉਹਨੇ ਕੀ ਉੱਡਣਾ, ਠੀਕ ਹੈ, ਕੀ ਆਪਾਂ ਬਾਜੀ ਜਿੱਤ ਸਕਦੇ ਆ। ਫਿਰ ਤਾਂ ਉਹਨੂੰ ਜੋ ਮਰਜ਼ੀ ਪਾਣੀ ਲਾਈ ਚੱਲਿਓ, ਜੋ ਕੁਛ ਮਰਜ਼ੀ ਕਰੀ ਜਾਈਏ ਆਪਾਂ ਨਾ, ਜਮਾਂ ਨਹੀਂ ਕਿਸੇ ਵੀ ਕੰਮ ਦਾ। ਸੋ ਇਹਦੇ ਕਰਕੇ ਬਾਈ ਕੁਛ ਕੁ ਗੱਲਾਂ ਨੇ ਧਿਆਨ ਦੇਣ ਵਾਲੀਆਂ ਨੇ। ਸੋ ਹੱਥ ਜੋੜ ਕੇ ਬੇਨਤੀ ਹੈ ਵੀਡੀਓ ਪੂਰੀ ਦੇਖਿਓ, ਅਤੇ ਜਿਹੜੇ ਮੇਰੇ ਭਰਾ ਵਾਲੇ ਮੇਰੇ ਨਾਲੋਂ ਸੀਨੀਅਰ ਆ ਜਾਂ ਸਿਆਣੇ ਨੇ, ਠੀਕ ਹੈ, ਸੋ ਭਰਾ ਉਹ ਚਾਹੇ ਨਾ ਹੀ ਦੇਖਣ, ਠੀਕ ਹੈ, ਗਲਤ ਕਮੈਂਟ ਜਾਂ ਕੋਈ ਵੈਸੇ ਕੁਛ ਬੋਲਣ ਦੀ ਕੋਈ ਲੋੜ ਨਹੀਂ ਹੈਗੀ ਹੈ ਨਾ। ਅਤੇ ਬਾਕੀ ਦਿਲੋਂ ਬਹੁਤ ਲਵ you ਆ ਸਾਰੇ ਭਰਾਵਾਂ ਨੂੰ ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਆ ਹੈ ਨਾ, ਜਾਂ ਆਪਣੀ ਸਪੋਰਟ ਕਰੀ ਜਾਂਦੇ ਆ ਹੈ ਨਾ, ਵੀਡੀਓ ਨੂੰ ਸ਼ੇਅਰ ਕਰਦੇ ਆ, ਦੇਖਦੇ ਆ, ਸੋ ਵਧੀਆ ਕਮੈਂਟ ਵੀ ਕਰਦੇ ਆ ਹੈ ਨਾ। ਸੋ ਇੱਕ ਅੱਧਾ ਤੁਹਾਨੂੰ ਪਤਾ ਹੀ ਆ, ਹੁੰਦਾ ਹੀ ਆ ਕੋਈ ਨਾ ਕੋਈ ਭਾਈ ਹੈ ਨਾ, ਉਹ ਵੀ ਜਦੋਂ ਬੰਦੇ ਨੂੰ ਸਹੀ ਸਮਝ ਆ ਜਾਂਦੀ ਆ, ਗੱਲ ਸਹੀ ਲੱਗਦੀ ਆ ਨਾ, ਤਾਂ ਉਹ ਵੀ ਹਟ ਜਾਂਦੇ ਆ ਹੈ ਨਾ ਗਲਤ ਕਮੈਂਟ ਕਰਨ ਨੂੰ। ਅਤੇ ਕਈ ਹੁੰਦੇ ਨੇ ਚੱਕਵੇਂ ਜੇ ਜਿਹਨਾਂ ਨੂੰ ਕੁਛ ਪਤਾ ਨਹੀਂ ਹੁੰਦਾ ਨਾ ਬੰਦੇ ਬਾਰੇ ਵੀ ਬੰਦਾ ਕਿਹੋ ਜਿਹਾ, ਇਨਸਾਨ ਕਿਹੋ ਜਿਹਾ ਹੈ ਨਾ, ਜਾਂ ਕੀ ਗੱਲਬਾਤ ਆ, ਤਾਂ ਬੋਲ ਪੈਂਦੇ, ਤੁਹਾਨੂੰ ਪਤਾ ਹੀ ਆ ਹੈ ਨਾ। ਸੋ ਅਤੇ ਇੱਕ ਹੋਰ, ਕਈ ਭਰਾ ਮੈਨੂੰ ਕਹਿੰਦੇ ਫੋਨ ਨੰਬਰ ਦੇ ਦੇ, ਮਿਲਣਾ, ਫੋਨ ਨੰਬਰ ਦੇ ਦੇ ਭਰਾ। ਸੋ ਹੱਥ ਜੋੜ ਕੇ ਬੇਨਤੀ ਆ ਬਾਈ, ਨੰਬਰ ਮੇਰਾ ਬੰਦ ਪਿਆ ਕਿਉਂ ਫੋਨ ਖਰਾਬ ਹੋ ਗਿਆ ਸੀ, ਅਤੇ ਤਾਂ ਕਰਕੇ ਉਹ ਆਪਾਂ ਨੰਬਰ ਚਲਾਇਆ ਨਹੀਂ ਹੈਗਾ ਚੈਨਲ ਵਾਲਾ ਹੈ ਨਾ। ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਬਾਈ, ਚੰਗੇ ਬੰਦੇ 'ਤੇ ਵੀ ਕੋਈ ਯਾਰ ਯਕੀਨ ਨਹੀਂ ਕਰ ਸਕਦਾ। ਅੱਜ ਕੱਲ੍ਹ ਲੋਕਾਂ ਨੇ ਇਹੋ ਜਿਹਾ, ਚੋਰਾਂ ਨੇ ਇਹੋ ਜਿਹੀ ਗੱਲਬਾਤ ਕਰਤੀ ਹੈ ਨਾ, ਬੰਦਾ ਕਿਸੇ 'ਤੇ ਵੀ ਭਰੋਸਾ ਨਹੀਂ ਕਰ ਸਕਦਾ ਨਾ। ਸੋ ਤਾਂ ਕਰਕੇ ਬਈ ਹਾਂ ਬਾਹਰ ਕਿਤੇ ਵੀ ਮਿਲ ਸਕਦੇ ਹਾਂ ਆਪਾਂ, ਜੇਕਰ ਕੋਈ ਕਹੇ ਵੀ ਜਾਨਵਰਾਂ ਦਾ ਸ਼ੌਂਕ ਜਾਂ ਘਰੇ ਮਿਲਣਾ ਹੈ ਨਾ, ਉਹ ਨਹੀਂ ਹੋ ਸਕਦਾ। ਸੋ ਅੱਜ ਵਾਲੀ ਜਿਹੜੀ ਵੀਡੀਓ ਹੈ ਬਾਈ ਕਬੂਤਰਾਂ 'ਤੇ ਆ, ਕਬੂਤਰ ਥੱਲੋਂ ਗੋਲ ਨਹੀਂ ਹੁੰਦੇ, ਹੱਡੀਆਂ ਕੱਢ ਜਾਂਦੇ ਆ ਹੈ ਨਾ, ਸੁਸਤ ਹੋ ਕੇ ਬੈਠੇ ਰਹਿੰਦੇ ਆ। ਅਤੇ ਹੁਣ ਆਪਾਂ ਕਈ ਭਰਾ ਬੱਚੇ ਖੋਲ੍ਹੀ ਜਾਂਦੇ ਨੇ ਹੈ ਨਾ, ਜਾਨਵਰ ਜਿਹੜੇ ਕਈ ਬੈਠੇ ਨੇ, ਠੀਕ ਆ, ਜਾਂ ਬੱਚੇ ਨੇ ਨਵੇਂ ਹੈ ਨਾ, ਖੋਲ੍ਹੀ ਜਾਂਦੇ ਨੇ, ਉਹ ਖੁੱਲ੍ਹਦੇ ਨਹੀਂ।
ਸੋ ਬਈ ਖੁੱਲਣਗੇ ਕਿੱਥੋਂ ਜਦੋਂ ਬਈ ਤੰਦਰੁਸਤੀ ਨਹੀਂ ਹੈਗੀ, ਅੰਦਰੋਂ ਸਹੀ ਨਹੀਂ ਹੈਗੇ, ਹੈ ਨਾ। ਸੋ ਮੇਰੇ ਵੀ ਇੱਕ ਦੋ ਕਬੂਤਰਾਂ ਨੂੰ ਦਿੱਕਤ ਆਈ ਆ, ਤਾਂ ਕਰਕੇ ਮੈਂ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਨ ਲੱਗਿਆ। ਅਤੇ ਇੱਕ ਦੋ ਕਮੈਂਟ ਵੀ ਸੀਗੇ ਮੈਨੂੰ ਭਰਾਵਾਂ ਦੇ, ਹੈ ਨਾ, ਵੀ ਕਬੂਤਰ ਬਈ ਥੱਲੋਂ ਛਿੱਪ ਕੱਢੀ ਜਾਂਦੇ ਆ, ਹੈ ਨਾ, ਹੱਡੀ ਕੱਢੀ ਜਾਂਦੇ ਆ, ਕੀ ਗੱਲ ਆ, ਹੈ ਨਾ, ਅਤੇ ਕੋਈ ਇਲਾਜ ਜਾਂ ਕਿਵੇਂ ਸਹੀ ਹੋਣਗੇ। ਸੋ ਅੱਜ ਸਾਰੀ ਤੁਹਾਡੇ ਨਾਲ ਗੱਲ ਕਰਾਂਗੇ। ਅਤੇ ਇੱਕ ਬਈ ਕਣਕ, ਜਿਹੜੇ ਵੀ ਭਰਾ ਹੁਣ ਕਣਕ ਹੈ ਨਾ, ਕਈ ਭਰਾ ਕੀ ਕਰਦੇ ਨੇ ਬਈ, ਨਹੀਂ ਕਈਆਂ ਨਵਿਆਂ ਨੂੰ ਨਹੀਂ ਪਤਾ, ਉਹ ਕੀ ਕਰਦੇ ਆ ਬਈ ਜੇ ਕਣਕ ਜਾਂ ਤਾਂ ਐਂ ਪਾ ਦੇਣਗੇ ਜਾਂ ਜੇ ਧੋਣਗੇ, ਹੈ ਨਾ, ਧੋ ਕੇ ਧੁੱਪੇ ਸੁਕਾ ਲੈਂਦੇ ਆ, ਧੁੱਪੇ ਸੁਕਾ ਕੇ ਪਾਉਂਦੇ ਨੇ ਬਈ। ਜਦੋਂ ਧੁੱਪੇ ਸੁਕਾਉਂਦੇ ਆ ਕਣਕ ਆਪਾਂ ਬਈ, ਉਹ ਗਰਮੈਸ਼ ਪੈ ਜਾਂਦੀ ਆ ਉਹਦੇ 'ਚ, ਠੀਕ ਹੈ। ਐਟੋਮੈਟਿਕ ਹੀ ਜਦੋਂ ਆਪਾਂ ਸੂਰਜ ਹੈ ਨਾ ਧੁੱਪੇ ਰੱਖ ਕੇ ਚੀਜ਼ ਉਹਨੂੰ ਸੁਕਾਉਂਦੇ ਆ ਤਾਂ ਉਹਦਾ ਧੋਤੀ ਦਾ ਨਾ ਧੋਤੀ ਦਾ ਕੋਈ ਫਾਇਦਾ ਨਹੀਂ ਬਈ, ਸਿਰਫ ਇੱਕ ਸਾਫ਼ ਜ਼ਰੂਰ ਹੋ ਜਾਂਦੀ ਹੈ ਪਰ ਨੁਕਸਾਨ ਉਦੋਂ ਵੱਧ ਕਰਦੀ ਹੈ ਕਿਉਂਕਿ ਗਰਮੀ ਪੈ ਜਾਂਦੀ ਹੈ ਉਹਦੇ 'ਚ। ਸੋ ਇਹਦੇ ਕਰਕੇ ਬਈ ਜੇ ਕਣਕ ਜਾਂ ਕੋਈ ਵੀ ਚੀਜ਼ ਹੈ, ਇਸ ਟਾਈਮ ਆਪਾਂ ਕਣਕ, ਛੋਲੇ ਅਤੇ ਸਰ੍ਹੋਂ, ਠੀਕ ਹੈ, ਇਹ ਤਿੰਨੇ ਚੀਜ਼ਾਂ ਫੁੱਲ ਪਾਈ ਜਾਂਦੇ ਹਾਂ, ਠੀਕ ਆ। ਅਤੇ ਇਹਨਾਂ ਨੂੰ ਆਪਾਂ ਛੋਲਿਆਂ ਨੂੰ ਵੀ ਧੋ ਸਕਦੇ ਹਾਂ ਆਪਾਂ, ਕਿਉਂ ਇਹ ਇੱਕ ਦੋ ਮਿੰਟਾਂ 'ਚ ਤਾਂ ਫੁੱਲਦੇ ਨਹੀਂ ਹੈਗੇ ਬਈ, ਜੇ ਆਪਾਂ ਕਹਿ ਦਈਏ ਇੱਕ ਦੋ ਮਿੰਟਾਂ 'ਚ ਫੁੱਲ ਜਾਣਗੇ, ਠੀਕ ਆ। ਕੋਈ ਵੀ ਚੀਜ਼ ਹੈ ਜਿਹੜੀ ਆਪਾਂ ਜੇ ਬਾਜ਼ਾਰੋਂ ਵੀ ਲਿਆਉਂਦੇ ਆ ਬਈ, ਉਹਦੇ ਨਾਲ ਤੁਹਾਨੂੰ ਪਤਾ ਵੀ ਸੁਸਰੀ ਲੱਗਣ ਤੋਂ ਲਾ ਲਓ, ਹੈ ਨਾ, ਖਰਾਬ ਹੋਣ ਤੋਂ ਲਾ ਲਓ, ਦਵਾਈਆਂ ਲੱਗੀਆਂ ਹੁੰਦੀਆਂ। ਸੋ ਹੱਥ ਜੋੜ ਕੇ ਬੇਨਤੀ ਆ ਬਈ, ਜਿਹੜੀ ਚੀਜ਼ ਪਾਉਣੀ ਆ ਧੋ ਕੇ ਪਾਇਆ ਕਰੋ, ਠੀਕ ਆ। ਇਹ ਗੱਲ ਹੋ ਗਈ। ਅਤੇ ਹੁਣ ਆਉਂਦੇ ਆ ਬਾਈ ਆਪਾਂ ਸਹੀ ਟੋਪਿਕ 'ਤੇ ਵੀ ਕਬੂਤਰ ਥੱਲੋਂ ਗੋਲ। ਆਪਾਂ ਕੀ ਕਰਦੇ ਹਾਂ ਬਾਈ, ਆਪਾਂ ਕਬੂਤਰਾਂ ਨੂੰ, ਜਾਨਵਰਾਂ ਨੂੰ ਖੁਰਾਕ ਪਾਤੀ, ਠੀਕ ਆ, ਪਾ ਕੇ ਅਤੇ ਰਾਤ ਨੂੰ ਆਪਾਂ ਦੇਖਦੇ ਵੀ ਨਹੀਂ, ਹੈ ਨਾ, ਜਾਨਵਰ ਨੇ ਪਾਣੀ ਪੀਤਾ ਜਾਂ ਨਹੀਂ ਪੀਤਾ। ਕਈ ਭਰਾ ਕੀ ਕਰਦੇ ਨੇ, ਕਣਕ ਧਰਤੀ, ਠੀਕ ਆ, ਨਾਲ ਦੀ ਨਾਲ ਪਾਣੀ ਨਾਲ ਹੀ ਧਰ ਦੇਣਗੇ, ਤਾਂ ਉਹ ਕਬੂਤਰ ਪੀਂਦੇ ਨਹੀਂ ਪਾਣੀ ਬਈ, ਠੀਕ ਆ। ਜਾਂ ਕਈ ਸਵੇਰੇ ਇੱਕ ਵਾਰੀ ਬਾਈ ਧਰ ਦਿੰਦੇ ਆ, ਹੈ ਨਾ, ਧਰ ਕੇ ਅਤੇ ਜਦੋਂ ਦਾਣੇ ਪਾਉਂਦੇ ਉਦੋਂ ਹੋਰ ਪਾ ਦਿੰਦੇ ਆ ਉਹਦੇ 'ਚ, ਪਾਣੀ ਸਾਫ਼ ਪਾ ਦਿੰਦੇ ਆ, ਹੈ ਨਾ, ਫਿਰ ਵੀ ਕਬੂਤਰ ਦੇ ਮੂਹਰੇ ਪਿਆ ਰਹਿੰਦਾ, ਉਹ ਪੀਂਦੇ ਨਹੀਂ। ਕਈ ਕਬੂਤਰ ਆਪਾਂ ਦੇਖੇ ਨੇ ਬਈ ਨਹੀਂ ਪੀਂਦੇ। ਸੋ ਇਹਦੇ ਕਰਕੇ ਬਈ ਥੋੜ੍ਹਾ ਜਿਹਾ ਪਾਣੀ ਦਾ ਵੀ ਧਿਆਨ ਰੱਖੋ, ਠੀਕ ਆ। ਅਤੇ ਇੱਕ ਕਬੂਤਰਾਂ ਨੂੰ ਖੁਰਾਕ ਜਦੋਂ ਪਾਉਣੀ ਹੋ ਹਿਸਾਬ ਸਿਰ ਨਾਲ, ਹੈ ਨਾ, ਲਿਮਟ 'ਚ ਬਣਾ ਕੇ, ਕਿਉਂਕਿ ਉੱਡਣ ਵਾਲਿਆਂ ਨੂੰ ਤਾਂ ਹੁਣ ਆਪਾਂ ਇਕੱਲੀ ਕਣਕ ਹੀ ਪਾ ਸਕਦੇ ਹਾਂ, ਠੀਕ ਆ, ਨਾ ਉਹਨਾਂ ਨੂੰ ਛੋਲੇ ਪਾ ਸਕਦੇ ਨਾ ਸਰ੍ਹੋਂ ਪਾ ਸਕਦੇ ਹਾਂ, ਕਿਉਂ ਤੜਕੇ ਨੂੰ ਬਈ ਫਿਰ ਹਜ਼ਮ ਹੀ ਨਹੀਂ ਹੁੰਦੀ, ਠੀਕ ਹੈ। ਸੋ ਇਸੇ ਦੇ ਕਾਰਨ ਹੈ ਵੀ ਆਪਾਂ ਕਈ ਵਾਰੀ ਕਬੂਤਰ ਨੂੰ ਹੈ ਨਾ ਦੇਖਦੇ ਨਹੀਂ, ਪੋਟੇ 'ਚ ਦਾਣੇ ਹੁੰਦੇ ਨੇ, ਆਪਾਂ ਹੀ ਉਡਾ ਦਿੰਦੇ ਹਾਂ। ਜਦੋਂ ਆਪਾਂ ਉਡਾਉਂਦੇ ਹਾਂ ਬਈ, ਉਹ ਕਬੂਤਰ 'ਤੇ ਜ਼ੋਰ ਲੱਗਦਾ ਜਾਂ ਤਾਂ ਬਾਹਰ ਡਿੱਗਦਾ ਉਹ, ਜਿਹੜੀ ਕਣਕ ਹੁੰਦੀ ਉਹ ਗਰਮ ਹੋ ਜਾਂਦੀ ਅੰਦਰ ਪਾਣੀ ਹੁੰਦਾ ਨਹੀਂ, ਹੈ ਨਾ। ਨਵੇਂ ਕਬੂਤਰ ਕੱਢੇ ਹੁੰਦੇ ਨੇ, ਹਜੇ ਸੁੱਕੇ ਹੁੰਦੇ ਨੇ, ਠੀਕ ਆ, ਸੈੱਟ ਨਹੀਂ ਹੋਏ ਹੁੰਦੇ ਹਜੇ, ਪੱਲੇ ਨਹੀਂ ਸਹੀ ਹੋਏ ਹੁੰਦੇ, ਠੀਕ ਆ, ਅਤੇ ਇੱਕੋ ਦਮ ਹੀ ਐਟੋਮੈਟਿਕ ਹੀ ਉਹਨਾਂ ਦਾ ਵਿਚਾਰਿਆਂ ਦਾ ਵੱਸ ਹੀ ਨਹੀਂ ਚੱਲਦਾ, ਉਹ ਬਾਹਰ ਡਿੱਗ ਪੈਂਦੇ ਨੇ, ਠੀਕ ਆ, ਜਾਂ ਕਿਸੇ ਤਾਰ 'ਤੇ ਬਹਿ ਜਾਣਗੇ, ਕਿਸੇ ਕੋਠੀ 'ਤੇ ਬਹਿ ਜਾਣਗੇ, ਦਰੱਖਤ 'ਤੇ ਬਹਿ ਜਾਣਗੇ। ਇਹੀ ਕਾਰਨ ਹੁੰਦਾ ਬਈ। ਕਈ ਵਾਰੀ ਆਪਾਂ ਕਬੂਤਰ ਆਪਣਾ ਪੱਕਾ ਛਤਰੀ ਦਾ ਢਾਂਗੀ ਦਾ ਲੱਗਿਆ ਹੁੰਦਾ, ਕਈ ਵਾਰੀ ਜੇ ਉਹਨੂੰ ਵੀ ਹੈ ਨਾ ਪੋਟੇ 'ਚ ਦਾਣੇ ਹੋਣ ਆਪਾਂ ਉਡਾ ਦਈਏ, ਜਦੋਂ ਉਹ ਜ਼ੋਰ ਮਾਰ ਲੈਂਦਾ ਬਈ ਅੰਦਰੋਂ ਗਰਮ ਹੋ ਜਾਂਦਾ ਹੈ ਨਾ ਪੋਟੇ 'ਚ ਕਣਕ, ਲੱਗਣ ਲੱਗ ਜਾਂਦੀ ਆ, ਮਤਲਬ ਮੱਚਣ ਲੱਗ ਜਾਂਦੀ ਆ ਨਾ, ਅਤੇ ਉਹ ਕਬੂਤਰ ਕੀ ਕਰਦਾ, ਉਹ ਵੀ ਵਿਚਾਰਾ ਬਾਹਰ ਡਿੱਗ ਪੈਂਦਾ। ਆਪਾਂ ਕਹਿੰਦੇ ਨੇ ਯਾਰ ਕਬੂਤਰ ਬਾਹਰ ਬਾਈ ਕੱਚਾ ਹੋ ਗਿਆ, ਕੱਚਾ ਹੋਣ ਦਾ ਬਈ ਕਾਰਨ ਹੀ ਇਹ ਹੁੰਦਾ। ਸੋ ਬਈ ਜਿਹੜੀ ਇਹ ਹੱਡੀ ਕੱਢਦੇ ਨੇ, ਠੀਕ ਆ, ਸਿੱਪ ਕੱਢਦੇ ਆ, ਇਹਦੇ ਇੱਕ ਦੋ ਨੁਕਤੇ ਤਾਂ ਹੈਗੇ ਨੇ ਬਈ ਦੇਸੀ, ਠੀਕ ਆ, ਉਹ ਤੁਹਾਨੂੰ ਸ਼ਾਇਦ ਕਈ ਭਰਾਵਾਂ ਨੂੰ ਪਤਾ ਹੋਊਗਾ, ਕਈਆਂ ਨੂੰ ਨਹੀਂ ਪਤਾ ਹੋਊਗਾ। ਇੱਕ ਤਾਂ ਔਲੇ ਦਾ ਮੁਰੱਬਾ ਬਈ, ਠੀਕ ਹੈ, ਅਤੇ ਇੱਕ ਹਰੜ ਦਾ ਮੁਰੱਬਾ। ਇਹ ਦੋਵੇਂ ਚੀਜ਼ਾਂ ਠੰਡੀਆਂ ਹੁੰਦੀਆਂ ਨੇ, ਪਾਵਰ ਵਾਲੀਆਂ ਹੁੰਦੀਆਂ ਨੇ, ਹੈ ਨਾ, ਅਤੇ ਕਬੂਤਰ ਨੂੰ ਅੰਦਰੋਂ ਸਹੀ ਰੱਖਦੀਆਂ ਨੇ, ਠੀਕ ਆ, ਆਪਣੇ ਵਾਸਤੇ ਵੀ, ਕਿਉਂਕਿ ਬੰਦਿਆਂ ਵਾਸਤੇ ਵੀ, ਹੈ ਨਾ। ਔਲਾ ਤਾਂ ਇੱਕ ਐਸੀ ਚੀਜ਼ ਆ ਬਈ, ਆਪਾਂ ਵੀ ਜੇ ਉਹਦਾ ਪਾਊਡਰ ਇੱਕ ਚਮਚਾ, ਹੈ ਨਾ, ਜਾਂ ਅੱਧਾ ਚਮਚਾ ਸਵੇਰੇ ਪਾਣੀ ਨਾਲ ਲੈ ਲਈਏ ਖਾਲੀ ਪੇਟ, ਠੀਕ ਆ, ਆਪਣੇ ਵੀ ਜਿਹੜੀ ਲੀਵਰ 'ਚ ਜਿੰਨੀ ਗਰਮੈਸ਼ ਹੁੰਦੀ ਹੈ, ਲੀਵਰ ਨੂੰ ਵੀ ਸਹੀ ਕਰਦਾ, ਹੈ ਨਾ, ਉਹ ਮਤਲਬ ਇਹਦਾ ਜਿਹੜਾ ਲੀਵਰ ਦਾ ਫੰਕਸ਼ਨ ਹੁੰਦਾ ਉਹਨੂੰ ਸਹੀ ਕਰਦਾ। ਸੋ ਭਰਾ ਬਣ ਕੇ ਔਲੇ ਦਾ ਮੁਰੱਬਾ ਲੈਣਾ, ਠੀਕ ਹੈ, ਕਬੂਤਰਾਂ ਦੇ ਹਿਸਾਬ ਨਾਲ ਇੱਕ ਫਾੜੀ, ਮਤਲਬ ਜਿਹੜੀ ਪੂਰੀ ਫਾੜੀ ਹੁੰਦੀ ਆ ਉਹ ਨਹੀਂ, ਜਦੋਂ ਉਹਨੂੰ ਆਪਾਂ ਤੋੜਦੇ ਹਾਂ, ਹੈ ਨਾ, ਉਹਦੀਆਂ ਚਾਰ ਪੰਜ ਫਾੜੀਆਂ ਨਿਕਲਦੀਆਂ ਨੇ, ਉਹ ਫਾੜੀਆਂ ਇੱਕ ਕਬੂਤਰ ਨੂੰ ਇੱਕ ਫਾੜੀ ਦੇ ਹਿਸਾਬ ਨਾਲ ਬਈ ਤੁਸੀਂ ਭਿਉਂ ਦਿਓ ਰਾਤ ਨੂੰ ਪਾਣੀ 'ਚ, ਠੀਕ ਆ, ਪਾਣੀ 'ਚ ਭਿਉਂਤੀ, ਸਵੇਰੇ ਕੱਢ ਲਈ, ਕੱਢ ਕੇ ਬਈ ਉਹਦਾ ਜਿਹੜਾ ਪਾਣੀ ਆ ਉਹਨੂੰ ਡੋਲ੍ਹ ਦਿਓ, ਡੋਲ੍ਹ ਕੇ ਉਦੋਂ ਬਾਅਦ ਜਿਹੜਾ ਫੋਲਕ ਹੁੰਦਾ ਉਹਨੂੰ ਵੀ ਥੋੜ੍ਹਾ ਜਿਹਾ ਹੱਥ ਨਾਲ ਨੱਪ ਦਿਓ, ਠੀਕ ਹੈ, ਨੱਪ ਕੇ ਪਾਣੀ 'ਚ ਜਦੋਂ ਸਾਫ਼ ਕਰੋਗੇ ਉਹਦੇ ਵਿੱਚ ਜਿਹੜਾ ਮਿਠਾਸ ਹੋਊਗੀ ਉਹਦਾ ਨਿਕਲ ਜੂ ਸਾਰੀ, ਠੀਕ ਹੈ, ਅਤੇ ਉਹ ਜਿਹੜਾ ਛੇਦਾ ਜਿਹਾ ਰਹਿ ਜੂਗਾ, ਹੈ ਨਾ, ਉਹਦੀ ਤੁਸੀਂ ਗੋਲੀ ਬਣਾ ਕੇ ਕਬੂਤਰ ਨੂੰ ਦੇ ਸਕਦੇ ਹੋ, ਠੀਕ ਹੈ, ਦੇ ਕੇ ਅਤੇ ਉਹਨੂੰ ਉੱਤੋਂ ਦੀ ਤੁਸੀਂ ਪੰਦਰਾਂ ਵੀਹ ਮਿੰਟ ਕੁਛ ਨਹੀਂ ਦੇਣਾ ਯਾਰ, ਠੀਕ ਆ, ਉਦੋਂ ਬਾਅਦ ਪੰਜ ਜਾਂ ਸੱਤ ਐਮ ਐਲ ਦਸ ਐਮ ਐਲ ਪਾਣੀ ਦੇ ਦਿਓ, ਨਹੀਂ ਉਹਨੂੰ ਐਂ ਬਿਠਾ ਦਿਓ, ਠੀਕ ਆ, ਉਹ ਆਪੇ ਪਾਣੀ ਪੀ ਲੂਗਾ ਜਦੋਂ ਉਹਨੂੰ ਲੋੜ ਹੋਈ, ਠੀਕ ਆ। ਅਤੇ ਇੱਕ ਤੁਹਾਨੂੰ ਮੈਂ ਦਿਖਾਉਣਾ ਗੋਲੀਆਂ, ਠੀਕ ਆ, ਜਿਹੜੀਆਂ ਆਪਾਂ ਵਰਤੀਆਂ ਨੇ ਬਾਈ, ਪਿਛਲੇ ਸੀਜ਼ਨ ਵੀ ਵਰਤੀਆਂ ਸੀ ਆਪਾਂ, ਠੀਕ ਆ, ਹੁਣ ਵੀ ਐਤਕੀ ਵੀ ਵਰਤਦੇ ਹਾਂ। ਇਹ ਵੀ ਕਬੂਤਰਾਂ ਵਾਸਤੇ, ਚਲੋ ਹੈ ਤਾਂ ਮੈਡੀਕਲ ਆ ਚਾਹੇ, ਪਰ ਕਬੂਤਰਾਂ ਵਾਸਤੇ ਬਹੁਤ ਵਧੀਆ, ਜਿਹੜੇ ਥੱਲੋਂ ਬਾਈ ਸੁੱਕ ਜਾਂਦੇ ਨੇ, ਠੀਕ ਆ। ਆਹ ਗੋਲੀਆਂ ਨੇ ਲਾਲ ਜੀਆਂ, ਠੀਕ ਆ, ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਆਹ ਗੋਲੀਆਂ ਨੇ ਇਹ, ਠੀਕ ਆ, ਇਹਨਾਂ ਦਾ ਨਾਮ ਹੈ ਬਾਈ ਬੀ ਕੰਪਲੈਕਸ, ਠੀਕ ਹੈ। ਡੱਬਾ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਪਰ ਉਹੀ ਗੱਲ ਆ ਵੀ ਇਹਦੇ 'ਚ ਹੁਣ ਪੁੱਠਾ ਦਿਸੂਗਾ ਤੁਹਾਨੂੰ। ਆਪਾਂ ਗੋਲੀਆਂ ਪਾ ਲਈਏ, ਸਹੀ ਤੁਹਾਨੂੰ ਦੀਂਹਦਾ ਨਹੀਂ ਹੈਗਾ, ਠੀਕ ਹੈ, ਆਹ ਦੇਖੋ, ਠੀਕ ਹੈ, ਤੁਹਾਨੂੰ ਪੁੱਠਾ ਦੀਂਹਦਾ ਹੋਊਗਾ ਇਹ, ਠੀਕ ਹੈ। ਇਹ ਬੀ ਕੰਪਲੈਕਸ ਗੋਲੀਆਂ ਨੇ, ਜਿਵੇਂ ਬੀਕਾਸੂਲ ਹੁੰਦਾ ਬਾਈ ਉਹੀ ਹਿਸਾਬ ਹੁੰਦਾ, ਇਹ ਲੂਸ 'ਚ ਆਉਂਦੀਆਂ ਨੇ, ਖੁੱਲ੍ਹੀਆਂ ਹੁੰਦੀਆਂ ਨੇ, ਇਹਦੀ ਡੋਜ਼ ਵੀ ਘੱਟ ਹੁੰਦੀ ਆ ਬਾਈ, ਇੱਕ ਇੱਕ ਐਮ ਜੀ ਹੁੰਦੀ ਆ, ਠੀਕ ਹੈ। ਇਹ ਤੁਸੀਂ ਅੱਧੀ ਗੋਲੀ ਸ਼ਾਮ ਨੂੰ ਜਦੋਂ ਦਾਣਾ ਪਾਣੀ ਖਾ ਲਿਆ ਕਬੂਤਰ ਨੇ, ਠੀਕ ਹੈ, ਉਦੋਂ ਬਾਅਦ ਉੱਤੋਂ ਦੀ ਅੱਧੀ ਗੋਲੀ ਦੇ ਕੇ ਬਿਠਾ ਦਿਓ, ਠੀਕ ਹੈ, ਪੰਜ ਸੱਤ ਐਮ ਐਲ ਪਾਣੀ ਦੇ ਦਿਓ ਉੱਤੋਂ ਦੀ, ਅਤੇ ਪੰਜ ਜਾਂ ਛੇ ਦਿਨਾਂ 'ਚ ਕਬੂਤਰ ਤੁਹਾਡਾ ਥੱਲੋਂ ਸੈੱਟ ਹੋਣ ਲੱਗ ਜਾਊਗਾ, ਠੀਕ ਹੈ। ਹਰੜ ਆ ਜਿਹੜੀ, ਹਰੜ ਦਾ ਵੀ ਉਹੀ ਕੰਮ ਹੈ, ਠੀਕ ਹੈ, ਹਰੜ ਨੂੰ ਵੀ ਉਵੇਂ ਭਿਉਂ ਦਿਓ, ਠੀਕ ਹੈ, ਉਹਨੂੰ ਵੀ ਪਾਣੀ ਉਵੇਂ ਕੱਢ ਕੇ ਉਹਦਾ ਉਤਲੀ ਮਿਠਾਸ ਹੁੰਦੀ ਹੈ ਕੱਢ ਕੇ ਆਪਾਂ ਦੇ ਸਕਦੇ ਹਾਂ, ਠੀਕ ਹੈ। ਅਤੇ ਇੱਕ ਬੰਗ ਭਸਮ ਹੁੰਦੀ ਹੈ ਜਿਹੜੀ ਬਈ, ਠੀਕ ਹੈ, ਉਹ ਵੀ ਆਪਾਂ ਥੋੜ੍ਹੀ ਜਿਹੀ ਗੁੜ 'ਚ ਕੱਖ 'ਤੇ ਚੱਕ ਕੇ, ਮਤਲਬ ਤੀਲੀ ਹੁੰਦੀ ਹੈ ਜਿਹੜੀ ਮਾਚਿਸ ਦੀ, ਉਹਦੇ 'ਤੇ ਚੱਕ ਕੇ, ਠੀਕ ਹੈ, ਉਹਨੂੰ ਗੁੜ ਦੇ ਵਿੱਚ ਮਿਲਾ ਕੇ ਹੈ ਨਾ, ਉਹ ਆਪਾਂ ਇੱਕ ਗੋਲੀ ਬਣਾ ਕੇ ਚਣੇ ਦੇ ਦਾਣੇ ਜਿੰਨੀ, ਉਹ ਕਬੂਤਰ ਨੂੰ ਸ਼ਾਮ ਨੂੰ ਤੁਸੀਂ ਜਦੋਂ ਦਾਣਾ ਪਾਣੀ ਖਾ ਲਿਆ, ਸਾਰਾ ਸੈੱਟ ਹੋ ਗਿਆ ਨਾ, ਉਹ ਦੇ ਸਕਦੇ ਹੋ। ਉਹਦੇ ਨਾਲ ਵੀ ਕਬੂਤਰ ਹੌਲੀ ਹੌਲੀ ਹੱਡੀ ਭਰਨ ਲੱਗ ਜੂਗਾ। ਅਤੇ ਇੱਕ ਆਪਣੀ ਬਈ ਜਿਹੜੀ ਖੁਰਾਕ ਪਾਉਂਦੇ ਹੋ ਉਹਦੇ 'ਤੇ ਜ਼ਰੂਰ ਧਿਆਨ ਦਿਓ, ਕਿਉਂਕਿ ਜੇ ਕਬੂਤਰ ਸੈੱਟ ਹੋਊਗਾ, ਤੰਦਰੁਸਤ ਹੋਊਗਾ ਬਈ, ਥੱਲੋਂ ਸਹੀ ਹੋਊਗਾ, ਤਾਂ ਉਹ ਫੇਰ ਹੀ ਆਪਾਂ ਨੂੰ ਕੰਮ ਦੇ ਸਕਦਾ, ਅੱਗੇ ਵਿਚਾਰਾ ਉੱਡ ਸਕਦਾ, ਠੀਕ ਆ। ਅਤੇ ਆਪਣੀ ਮਿਹਨਤ ਦਾ ਫਲ ਵੀ ਫੇਰ ਹੀ ਹੈ। ਬਾਕੀ ਆਪਾਂ ਮਿਹਨਤ ਫੁੱਲ ਕਰੀ ਜਾਂਦੇ ਹਾਂ, ਪਰ ਉਹੀ ਗੱਲ ਜਿੱਥੇ ਆ ਕੇ ਗੱਲ ਮੁੱਕਦੀ ਹੈ ਹੈ ਨਾ, ਵੀ ਥੱਲੋਂ ਕਬੂਤਰ ਜਦੋਂ ਫਿੱਟ ਨਹੀਂ ਹੈਗਾ, ਅੰਦਰੋਂ ਕਬੂਤਰ ਫਿੱਟ ਨਹੀਂ ਹੈਗਾ, ਤਾਂ ਫਿਰ ਉਹਨੇ ਬਈ ਕੀ ਉੱਡਣਾ। ਤੁਹਾਨੂੰ ਮੈਂ ਕਬੂਤਰ ਵੀ ਲਿਆ ਕੇ ਦਿਖਾ ਦਿੰਦਾ, ਜਿਹੜਾ ਆਪਣਾ ਇੱਕ ਹੱਡੀ ਕੱਢੀ ਬੈਠਾ ਅਤੇ ਦੂਜਾ ਜਿਹੜਾ ਸੈੱਟ ਹੈ, ਤੁਹਾਨੂੰ ਦੋਵਾਂ ਦਾ ਅੰਤਰ ਦਿਖਾਊਂਗਾ। ਸੋ ਆਹ ਦੇਖੋ ਮਿੱਤਰੋ, ਇੱਕ ਆਹ ਆਪਣਾ ਪੱਠਾ ਬਾਈ, ਠੀਕ ਹੈ, ਇਹ ਇੱਕ ਦੋ ਪੱਠੇ ਨੇ ਜਿਹੜੇ, ਆਹ ਦੇਖੋ ਥੱਲੋਂ ਸਿੱਪ ਕੱਢੀ ਖੜ੍ਹੇ ਨੇ ਜਮਾਂ ਹੀ। ਦੇਖੋ ਕੀ ਹਾਲ ਹੋ ਰਿਹਾ ਇਹਨਾਂ ਦਾ, ਆਹ ਦੇਖੋ, ਠੀਕ ਹੈ, ਦੇਖੋ ਕਿਵੇਂ ਹੱਡੀ ਕੱਢੀ ਖੜਾ। ਅਤੇ ਇੱਕ ਹੁਣ ਆਹ ਦੇਖਿਓ, ਇੱਕ ਆਹ ਬੱਚਾ ਆਪਣਾ ਖੱਟੀਆਂ ਅੱਖਾਂ ਦਾ, ਨਾਲੇ ਇਹ ਬੱਚਾ ਬਈ ਆਪਣਾ ਸੇਲ ਹੈ, ਇਹਨੂੰ ਦੋ ਤਿੰਨ ਦਿਨ ਹੋ ਗਏ ਉਡਾਉਂਦੇ ਨੂੰ, ਠੀਕ ਹੈ, ਖੁੱਲ੍ਹ ਜੂਗਾ ਇਹ। ਦੋ ਤਿੰਨ ਬੱਚੇ ਆਪਣੇ ਕੋਲੇ ਸੇਲ ਹੈਗੇ ਆ। ਆਹ ਦੇਖੋ ਹੁਣ ਦੇਖੋ ਜਮਾਂ ਲਾਲ ਪਿਆ ਨਾ, ਇਹ ਫਰਕ ਹੁੰਦਾ ਬਈ। ਸੋ ਜਿਹੜੀ ਵੀ ਅੱਜ ਤੁਹਾਨੂੰ ਬਈ ਇਨਫੋਰਮੇਸ਼ਨ ਦਿੱਤੀ ਆਪਾਂ, ਸੋ ਵਧੀਆ ਲੱਗੀ ਹੋਊਗੀ, ਠੀਕ ਹੈ। ਕਈ ਭਰਾਵਾਂ ਦੇ ਕਬੂਤਰ ਬਈ ਥੱਲੋਂ ਹੈ ਨਾ ਸਿੱਪ ਕੱਢੀ ਖੜ੍ਹੇ ਨੇ, ਸੋ ਇਹ ਤੁਸੀਂ ਵਰਤ ਸਕਦੇ ਹੋ, ਚਾਹੇ ਤਾਂ ਬੀ ਕੰਪਲੈਕਸ ਵਰਤ ਲਿਓ, ਠੀਕ ਹੈ, ਚਾਹੇ ਤੁਸੀਂ ਔਲੇ ਦਾ ਮੁਰੱਬਾ ਅਤੇ ਚਾਹੇ ਹਰੜ ਦਾ ਮੁਰੱਬਾ, ਠੀਕ ਹੈ, ਚਾਹੇ ਬੰਗ ਭਸਮ, ਜੋ ਮਰਜ਼ੀ ਵਰਤ ਲਿਓ ਬਈ। ਰਿਜ਼ਲਟ ਦੇਸੀ ਚੀਜ਼ਾਂ ਦਾ ਤੁਹਾਨੂੰ ਪਤਾ ਹੌਲੀ ਹੌਲੀ ਆਉਂਦਾ ਹੁੰਦਾ, ਠੀਕ ਹੈ। ਬੀ ਕੰਪਲੈਕਸ ਤਾਂ ਇਹ ਜੇ ਤੁਸੀਂ ਸਹੀ ਕੇਅਰ ਕਰੋਗੇ, ਸਹੀ ਦਾਣਾ ਹੋਊਗਾ, ਟਾਈਮ 'ਤੇ ਦਾਣਾ ਹੋਊ, ਪਾਣੀ ਹੋਊਗਾ, ਠੀਕ ਹੈ, ਅਤੇ ਇਹ ਗੋਲੀ ਦੇਈ ਜਾਓਗੇ ਤਾਂ ਚਾਰ ਪੰਜ ਦਿਨਾਂ 'ਚ ਹੀ ਰਿਜ਼ਲਟ ਦੇ ਜੂਗੀ, ਠੀਕ ਹੈ। ਅਤੇ ਜਿਹੜੀਆਂ ਦੇਸੀ ਹੁੰਦੀਆਂ ਉਹ ਥੋੜ੍ਹਾ ਟਾਈਮ ਜ਼ਰੂਰ ਲਾਉਂਦੀਆਂ ਨੇ, ਪਰ ਜਮਾਂ ਸੈੱਟ ਕਰ ਦਿੰਦੀਆਂ ਅੰਦਰੋਂ। ਸੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਠੀਕ ਹੈ, ਅਤੇ ਵਧੀਆ ਵਧੀਆ ਕਮੈਂਟ ਕਰਿਓ ਮੇਰੇ ਭਰਾ। ਅਤੇ ਕਿਹੜੇ ਕਿੱਥੋਂ ਕਿੱਥੋਂ ਮੇਰੇ ਨਾਲ ਭਰਾ ਮੇਰੇ ਜੁੜੇ ਹੋਏ ਨੇ, ਤਾਂ ਕਮੈਂਟਾਂ 'ਚ ਜ਼ਰੂਰ ਆਪਦਾ ਤੁਸੀਂ ਸ਼ਹਿਰ ਪਿੰਡ ਜ਼ਰੂਰ ਲਿਖਿਓ। ਸੋ ਲਵ you ਆ ਸਾਰੇ ਭਰਾਵਾਂ ਨੂੰ।